ਮਿੱਤਰੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮਰਸੀਡੀਜ਼ ਗੱਡੀ ਆ, ਮਾਡਲ ਓਲਡ ਹੀ ਆ। ਸੋ ਕਰ ਰਹੇ ਆ ਅੱਜ ਡਰਾਈ ਕਲੀਨ। ਸੀਟਾਂ ਪੱਟੀਆਂ ਹੋਈਆਂ ਤੇ ਖਲਾਰਾ ਤੁਸੀਂ ਦੇਖ ਸਕਦੇ ਹੋ ਵੀਰ ਜੀ। Yes boss. ਇਸ ਗੱਡੀ ਦੇ ਵਿੱਚ ਵੜ ਗਿਆ ਸੀ ਚੂਹਾ। ਦੇਖੋ, ਬਹੁਤ ਜ਼ਿਆਦਾ ਗੰਦ, ਗੱਡੀ ਦਾ ਕਰਤਾ ਬੁਰਾ ਹਾਲ ਉਹਨੇ। ਬਾਈ ਕਹਿੰਦਾ ਤੁਸੀਂ ਇੱਕ ਵਾਰੀ ਯਾਰ ਆ ਕੇ ਕਲੀਨ ਕਰ ਦਿਓ। ਮੈਂ ਕਿਹਾ ਕੋਈ ਚੱਕਰ ਨਹੀਂ ਭਾਜੀ, ਆ ਗਏ। ਯੈਸ ਮਿੱਤਰੋ, ਬਿੱਲੇ ਹੁਣੀ ਲੱਗੇ ਆ ਡਰਾਈ ਕਲੀਨ ਕਰਨ ਸੀਟ।
ਹਾਂਜੀ ਕਰਾ ਰਹੇ ਯੈਸ।
ਉਧਰ ਮੋਲੀ ਲੱਗਾ ਵੈਕਿਊਮ ਮਾਰਨ।
ਬੌਬ ਮੈਨ।
ਮੈਂ ਕਿਹਾ ਮੁੰਡਿਓ ਫਿਰ ਯੈਸ ਕਰਾ ਦਿਓ ਅੱਜ ਗੱਡੀ ਦੀ ਰਾਤੋਂ ਰਾਤ। ਹਾਂਜੀ, ਗੱਡੀ ਦੇ ਤੁਸੀਂ ਪਹਿਲਾਂ ਵੀ ਹਾਲਾਤ ਦੇਖੇ ਸੀ ਤੇ ਹੁਣ ਵੀਰ ਜੀ ਅਸੀਂ ਸਾਰੀ ਕਰਤੀ ਹੈ ਡਰਾਈ ਕਲੀਨ ਡਨ। ਸੋ ਰਾਤ ਦਾ ਵੇਲਾ ਸੀ, ਇਸ ਕਰਕੇ ਗੱਡੀ ਦਾ ਮੈਟ ਥੋੜਾ ਥੋੜਾ ਗਿੱਲਾ ਆ, ਸਿੱਲਾ ਆ। ਜਿਹੜਾ ਕੰਮ ਮਿੱਤਰੋ ਚੂਹੇ ਨੇ ਕੀਤਾ ਸੀ, ਉਹ ਤਾਂ ਅਸੀਂ ਕਰਤਾ ਪੱਧਰ। ਹਾਂਜੀ, ਦੂਜੀ ਗੱਲ ਮੈਂ ਕਿਹਾ ਚੱਲ ਵੀ ਸਟਾਰਟ ਕਰਕੇ ਵੀ ਦੇਖ ਲਈਏ। ਮਿੱਤਰੋ, ਪਹਿਲੀ ਸੈਲਫ ਤੇ ਗੱਡੀ ਹੋਈ ਸਟਾਰਟ ਤੇ ਮੈਂ ਕਿਹਾ ਮਜ਼ਾ, ਉਹ ਕਹਿੰਦੇ ਸਿਰਾ ਗੱਲਬਾਤ ਬਾਬੇ, ਗੱਡੀ ਦਾ ਤਾਂ ਨਜ਼ਾਰਾ ਆ ਗਿਆ ਚਲਾਉਣ ਨੂੰ। ਪਰ ਐਂਡ ਗੱਲਬਾਤ ਸੀ ਪੂਰੀ ਯਾਰ, ਜਿਹਨੂੰ ਕਹਿੰਦੇ ਸਿਰਾ, ਮਲਾਈ ਵਾਂਗੂ ਗੱਡੀ ਚੱਲਦੀ ਸੀ, ਮਲਾਈ ਵਾਂਗੂ। ਪੂਰਾ ਵਲੌਗ ਪਾਵਾਂਗੇ ਨੈਕਸਟ ਵੀਡੀਓ 'ਚ, ਤੇ ਜਦ ਤੱਕ ਇੰਨੇ ਕਿ ਤੁਸੀਂ ਦੇਖੋ ਤੇ ਚੈਨਲ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਕਰ ਦਿਓ like. Thank you so much.